ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਦੋਸਤੋ, DPC Punjabi ਦੇ ਉੱਤੇ ਅਸੀਂ ਅੱਜ ਤੁਹਾਡੇ ਲਈ ਇੱਕ ਬਹੁਤ ਹੀ ਖੂਬਸੂਰਤ ਲੋਕੇਸ਼ਨ ਦੇ ਉੱਤੋਂ ਜਿਹੜਾ ਆ ਇਹ ਵੀਡੀਓ ਲੈ ਕੇ ਆਏ ਆ। ਜੇਕਰ ਤੁਸੀਂ ਨੇਚਰ ਨੂੰ ਪਿਆਰ ਕਰਦੇ ਹੋ, ਜੇਕਰ ਤੁਸੀਂ ਕੁਦਰਤੀ ਰੰਗਾਂ ਨੂੰ, ਕੁਦਰਤੀ ਸਰੋਤਾਂ ਨੂੰ ਤੇ ਜਾਂ ਬਾਗ ਬਗੀਚਿਆਂ ਦੀ ਇਸ ਤਰ੍ਹਾਂ ਦੀ ਹਰੀ ਭਰੀ ਜਿਹੜੀ ਗੱਲਬਾਤ ਆ ਉਹਨੂੰ ਪਸੰਦ ਕਰਦੇ ਹੋ, ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਦੋਸਤੋ, ਇਸ ਟਾਈਮ ਜਿਹੜੇ ਬਾਗ ਦੇ ਵਿੱਚ ਮੈਂ ਮੌਜੂਦ ਹਾਂ, ਇਹ ਬਾਗ ਜਿਹੜਾ ਆ ਇਹ ਹੈਗਾ ਆ ਜੀ ਇੱਕ ਅੰਬਾਂ ਦਾ, ਨਾਖਾਂ ਦਾ, ਜਿਹੜਾ ਕਿ ਲੀਚੀਆਂ ਦਾ ਬਹੁਤ ਸਾਰਾ ਬਹੁਤ ਵੱਡਾ ਇਹ ਜਿਹੜਾ ਬਾਗ ਆ। ਇਸ ਟਾਈਮ ਜਿਹੜੇ ਬਾਗ ਦੇ ਜਿਹੜੇ ਏਰੀਏ ਦੇ ਵਿੱਚ ਮੈਂ ਖੜਾ ਵਾਂ, ਇਹ ਜਿਹੜਾ ਬਾਗ ਆ ਇਹ ਹੈਗਾ ਲੰਗਾਠਾਂ ਦਾ। ਇਸ ਟਾਈਮ ਜਿਹੜਾ ਆ ਲੰਗਾਠ ਦੇ ਫਰੂਟ ਦਾ ਜਿਹੜਾ ਆ ਸੀਜ਼ਨ ਜਿਹੜਾ ਆ ਉਹ ਚੱਲਦਾ ਪਿਆ ਆ। ਤੇ ਲੰਗਾਠਾਂ ਦੇ ਇਸ ਸੀਜ਼ਨ ਦੇ ਵਿੱਚ ਜਿਹੜਾ ਆ ਮੈਂ ਤੁਹਾਨੂੰ ਇਸ ਬਾਗ ਦੇ ਵਿੱਚ ਲੈ ਕੇ ਆਇਆ ਵਾਂ। ਤੇ ਜਿਹੜੀ ਖੂਬਸੂਰਤੀ ਪਰਿਆਵਰਨ ਆ, ਜਿਹੜਾ ਇੱਥੋਂ ਦਾ ਜਿਹੜਾ ਮਾਹੌਲ ਆ, ਜਿਹੜਾ ਬਹੁਤ ਸੋਹਣਾ ਆ, ਬਹੁਤ ਸੋਹਣਾ ਜਿਹੜਾ ਆ ਫਰੂਟ ਇਸ ਟਾਈਮ ਲੱਗਿਆ ਹੋਇਆ। ਨਾਲ ਦੀ ਨਾਲ ਜਿਹੜੀਆਂ ਮੈਂ ਤਸਵੀਰਾਂ ਤੁਹਾਨੂੰ ਦਿਖਾਈ ਜਾਂਦਾ ਵਾਂ, ਦੇਖੋ ਕਿੰਨਾ ਸੋਹਣਾ ਜਿਹੜਾ ਫਰੂਟ ਆ ਉਹ ਲੱਗਿਆ ਹੋਇਆ ਆ। ਲੰਗਾਠ ਕਿੰਨੀ ਸੋਹਣੀ ਯੈਲੋ ਰੰਗ ਦੀ, ਹਰੇ ਹਰੇ ਜਿਹੜੇ ਆ ਪੱਤੇ, ਉਹਨਾਂ ਦੇ ਵਿੱਚ ਜਿਹੜੀਆਂ ਪੀਲੇ ਰੰਗ ਦੀਆਂ ਰਸ ਭਰੀਆਂ ਲੰਗਾਠਾਂ ਨੇ ਉਹ ਲੱਗੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਫਰੂਟ ਦੀ ਜਿਹੜੀ ਸਟੋਰੀ ਹੈ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਕਿਉਂਕਿ ਲੰਗਾਠਾਂ ਤੁਸੀਂ ਬਾਜ਼ਾਰ ਤੋਂ, ਸ਼ਹਿਰ ਤੋਂ, ਦੁਕਾਨਾਂ ਤੋਂ, ਰੇਹੜੀਆਂ ਤੋਂ ਲੈ ਕੇ ਖਾਧੀਆਂ ਹੋਣਗੀਆਂ, ਪਰ ਲੰਗਾਠਾਂ ਦੇ ਬੂਟੇ ਜਾਂ ਲੰਗਾਠਾਂ ਦਾ ਜਿਹੜਾ ਫਲ ਆ ਉਹ ਕਿਵੇਂ ਲੱਗਾ ਹੁੰਦਾ ਆ, ਕਿਸ ਤਰ੍ਹਾਂ ਲੱਗਦਾ ਆ, ਕਿਹੜੀ ਕਿਹੜੀ ਬਹਾਰ ਦੇ ਵਿੱਚ ਲੱਗਦਾ ਆ, ਉਹ ਸਾਰੀ ਗੱਲਬਾਤ ਜਿਹੜੀ ਏ ਇੱਥੋਂ ਦੇ ਜਿਹੜੇ ਕਰਮਚਾਰੀ ਨੇ, ਜਿਹੜੇ ਇੱਥੇ ਠੇਕੇਦਾਰ ਨੇ, ਜਿਨ੍ਹਾਂ ਨੇ ਇਹ ਬਾਗ ਠੇਕੇ ਤੇ ਲਿਆ ਹੋਇਆ ਆ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਟਾਈਮ ਮੈਂ ਪਹਿਲਾਂ ਤੁਹਾਨੂੰ ਜਿਹੜਾ ਆ ਬਾਗ ਦਾ ਜਿਹੜਾ ਵਿਊ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਕਿ ਕਿੰਨਾ ਸੋਹਣਾ ਜਿਹੜਾ ਬਾਗ ਦਾ ਇਹ ਵਿਊ ਵੇ, ਤੇ ਦੇਖੋ ਕਿੰਨਾ ਸੋਹਣਾ ਫਰੂਟ ਲੱਗਿਆ ਹੋਇਆ। ਤੇ ਦੋਸਤੋ, ਇਸ ਟਾਈਮ ਅਸੀਂ ਤੁਹਾਨੂੰ ਨਾ ਲੰਗਾਠਾਂ ਦੀ ਜਾਣਕਾਰੀ ਦੇਣ ਵਾਸਤੇ ਇੱਥੇ ਪਹੁੰਚੇ ਆ। ਤੇ ਤੁਹਾਨੂੰ ਦੱਸ ਦਈਏ ਕਿ ਲੰਗਾਠਾਂ ਬਹੁਤ ਸਾਰੇ ਇੱਥੇ ਬਾਗ ਨੇ, ਤੇ ਲੰਗਾਠਾਂ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਇੱਥੇ ਬਾਗ ਨੇ, ਪਰਿਆਵਰਨ ਦੀ ਸਿਹਤ ਸੰਭਾਲ ਜਿਹੜੀ ਉਹ ਸਾਡੇ ਨਾਲ ਭਾਈ ਸਾਹਿਬ ਕਰਦੇ ਨੇ, ਮਿਹਰਬਾਨ ਜੀ। ਮਿਹਰਬਾਨ ਜੀ ਇਸ ਟਾਈਮ ਸਾਡੇ ਨਾਲ ਜੁੜੇ ਨੇ, ਇਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰ ਲੈਂਦੇ ਆ ਵੀ ਜਿਹੜੀ ਇੱਥੇ ਇਸ ਟਾਈਮ ਲੰਗਾਠ ਦਾ ਸੀਜ਼ਨ ਚੱਲਦਾ ਪਿਆ ਆ ਜਾਂ ਹੋਰ ਕਿਹੜੇ-ਕਿਹੜੇ ਦਰਖਤ ਨੇ। ਭਾਈ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
नमस्कार भाई साहब सबको।
ਲੰਗਾਠਾਂ ਬਾਰੇ ਜਾਣਕਾਰੀ ਦਿਓ ਵੀ ਇਹ ਸੀਜ਼ਨ ਕਿੰਨੇ ਦਿਨ ਰਹਿੰਦਾ ਤੇ ਕਿਸ ਤਰ੍ਹਾਂ ਹਿਸਾਬ ਕਿਤਾਬ ਇਹਦਾ।
अच्छा अच्छा अच्छा, ये कोई पंद्रह बीस दिन के बाद से वो सारा ही बस इस पर स्प्रे सुप्रे करनी, पानी लगाना इसको और इसकी राखी करनी। और
तो कितनी कितनी देर हो गया आपको जहाँ पे?
इधर हो लिए पंद्रह सोलह साल हो लिए तकरीबन।
पंद्रह सोलह साल से।
हाँ जी हाँ जी, इसी बगीचे में।
तो इसी बगीचे में कौन कौन से और जो फ्रूट है?
इसमें फ्रूट है जी, आम है और इसमें अमरूद है और इसमें आड़ू है, आलू बुखारा है, लीची है, ये पाँच छः फ्रूट है जी इसमें।
ठीक है, अभी लंगाठ चल रही है?
हाँ जी हाँ जी, लंगाट चालू हैगी, उसके बाद फिर नाल ही आड़ू चालू हो जाएगा और आलू बुखारा चालू हो जाएगा, उसके बाद फिर लीची और आम।
ठीक है, तो इनको जो स्प्रे वगैरह वो कब कब की जाती है?
जी बस अब पहली स्प्रे शुरू है जी लीची को तो।
लीची को,
हाँ, और तीन स्प्रे में होली इसको आम को।
आम को।
जी
ठीक है, अभी इसके बाद लीची का सीजन है
हाँ जी हाँ जी, लीची का सीज़न है।
और आम का भी इसके साथ ही आ जाएगा,
और साथ ही नाली आम का तो नाली मतलब पहले लीची हो जाएगी शुरू, नाली जो है बस इतने इधर मुके का लीची आम का चालू हो जाएगा।
आम का हो जाएगा। तो अभी जो है लंगाठ चल रही है, और लंगाठ जैसे कि घरों में भी लोग लगा रहे हैं, घर पे लगा सकते हैं इसको?
हाँ जी हाँ जी, लंगाट चालू है। हाँ लगा सकते हैं, कोई बात नहीं, सेवा करो तो फ्रूट वहाँ भी मिलेगा।
मिलेगा।
हाँ जी।
तो इसकी साया भी काफ़ी ज़्यादा है ना, अगर आप लगाते हो तो।
हाँ हाँ, कोई बात नहीं। नहीं, छाया के वजह से नहीं, इसको मतलब शौक के वास्ते क्या, जिससे क्या हम स्प्रे करते हैं, कोई बिना स्प्रे के खाना पसंद करता है फ्रूट, वो अपने घर पे लगा सकता है।
हम्म हम्म अच्छा, घर पे जो वो ऑर्गेनिक होगा है ना?
हाँ जी हाँ जी हाँ जी हाँ जी,
आ, तो जहाँ पे तो स्प्रे करनी पड़ती है क्योंकि बड़े बाग होते हैं तो कीड़ा मकोड़ा लगने के चांस होते हैं।
बिल्कुल बिल्कुल बिल्कुल। हाँ जी हाँ जी हाँ जी।
आ, तो अभी तक आ, कितने एरिए में जो जो लंगाट का पेड़ है?
ये कोई दो एकड़ में था जी, एक एकड़ में रह गया बस अब।
एक एकड़ में रह गया।
हाँ जी हाँ जी।
तो सीजन का कितना का फ्रूट आ जाता है इस पे?
ये फ्रूट तो काफ़ी आ जा, लेकिन इसकी जो मंडी में मार्केट है ना कम है।
अच्छा, लंगाट की कम है।
हिमाचल की अच्छी मार्केट है वो, क्योंकि उसकी साइज मोटा है और काफ़ी बढ़िया आती है उधर की वो।
हम्म
इधर अपने पंजाब में कम है इसकी।
थोड़ा कम आती है, कम आती है।
हाँ जी हाँ जी हाँ जी हाँ जी।
तो बाकी जो लीची है, मैंगो, वो तो काफ़ी ज़्यादा।
हाँ हाँ ठीक है, बाकी मैंगो इस बार कम है और लीची की फसल ठीक है।
जब आप इसका ठेका लेते हो पैसा वगैरह पूरा हो जाता है तकरीबन?
तकरीबन पूरा भी हो जाता है, घट भी जाता है। ये देखो कुछ मालिक सलूक कर लेते हैं हमारे साथ में।
हम्म जैसे कि उनको पता चल ही जाता है।
हाँ जी हाँ जी, मैं घूमते हैं फिरते हैं देखते हैं भाई फल व्यापारी मतलब घाटे में चल रहा तो इसके साथ सलूक कर लूँ।
ठीक है ठीक है, तो इसी के कारण शायद आप अभी तक जहाँ पे लगे हुए।
बस जी बस बस, वह भी अच्छे चल रहे हैं तो हम भी अच्छे चल रहे हैं।
ਬਿਲਕੁਲ ਬਿਲਕੁਲ ਬਿਲਕੁਲ। ਇਹ ਜੀ ਜੀ ਸਾਡੇ ਨਾਲ ਮਿਹਰਬਾਨ ਜੀ। ਭਾਈ ਆਪਾਂ ਪਿਛੋਕੜ ਕਿੱਥੇ ਆ?
हम्म?
ਪਿੱਛੋਂ ਕਹਾ ਕਿੱਥੋਂ ਤੁਸੀਂ?
अहीं तो वैसे रहने वाले कैराना के हैं, बाकी सारा प्रूफ मेरा इस पिंड का ही बना हुआ, मैं इधर का ही।
पंद्रह साल तो हो ही गए।
पंद्रह सोलह साल हो गए इधर। न्याणे नूणे भी इधर ही पढ़े, उनका सारे प्रूफ यही हैं, न्याणों के भी मेरे भी सबके इधर ही राशन पानी मिलता है मेरे को, दाने दूने मिलते हैं इधर ही।
ठीक है, ठीक, मतलब सारा वोटर वगैरह इधर ही बना हुआ है?
वोट तो मेरी उधर की है, इधर क्योंकि वो मकान नंबर मांगे हैं, वो मेरे पास है नहीं।
हाँ, वो नहीं है, ठीक है, बाकी सारा दाना दूना मिलता है।
सब सब इधर ही। हाँ।
ਠੀਕ ਹੈ, ਠੀਕ ਹੈ, ਬਹੁਤ ਅੱਛੀ ਬਾਤ ਹੈ ਜੀ। ਇਹ ਸੀ ਸੀ ਸਾਡੇ ਨਾਲ ਮਿਹਰਬਾਨ ਜੀ, ਜਿਹੜੇ ਕਿ ਬਾਗ ਦਾ ਠੇਕਾ ਲੈਂਦੇ ਨੇ। ਇਹ ਸਾਰੇ ਬਾਗ ਦੀ ਦੇਖ ਰੇਖ ਜਿਹੜੀ ਏ ਇਹ ਤੇ ਇਹਨਾਂ ਦਾ ਪਰਿਵਾਰ ਹੀ ਕਰਦਾ ਆ। ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਬਾਗ ਦੇ ਵਿੱਚ ਕਈ ਵਾਰੀ ਘਾਟਾ ਵੀ ਪੈ ਜਾਂਦਾ ਆ, ਵਾਧਾ ਵੀ ਹੋ ਜਾਂਦਾ ਆ, ਪਰ ਜੇ ਕਿਤੇ ਘਾਟਾ ਪੈ ਜਾਵੇ ਤੇ ਮਾਲਕ ਜਿਹੜਾ ਆ ਉਹ ਚੰਗੇ ਤਰੀਕੇ ਦੇ ਨਾਲ ਸਾਡੇ ਨਾਲ ਵਤੀਰਾ ਕਰ ਲੈਂਦੇ ਆ ਤੇ ਵਾਧਾ ਘਾਟਾ ਸਾਡੇ ਨਾਲ ਠੇਕੇ ਦੇ ਵਿੱਚ ਕਰ ਲੈਂਦੇ ਆ, ਜਿਹਦੇ ਕਰਕੇ ਲਗਾਤਾਰ ਪੰਦਰਾਂ ਸਾਲ ਤੋਂ ਜਿਹੜਾ ਇਸ ਬਾਗ ਦੇ ਵਿੱਚ ਅਸੀਂ ਬੈਠੇ ਹੋਏ ਆ ਤੇ ਕੰਮ ਕਰਦੇ ਪਏ ਆ, ਕਿਉਂਕਿ ਜਦੋਂ ਮਾਲਕ ਚੰਗਾ ਹੋਵੇ ਤੇ ਲੇਬਰ ਵੀ ਫਿਰ ਜਿਹੜੀ ਹੈ ਬਚੀ ਰਹਿੰਦੀ ਹੈ ਤੇ ਬਚਾ ਰਹਿੰਦਾ ਆ। ਮੈਂ ਤੇ ਸਾਰੇ ਮਾਲਕਾਂ ਨੂੰ ਇਹੀ ਕਹਾਂਗਾ ਵੀ ਜਿਹੜੀਆਂ ਤੁਹਾਡੀਆਂ ਲੇਬਰਾਂ ਨੇ ਜਾਂ ਜਿਹੜੇ ਤੁਹਾਡੇ ਠੇਕੇਦਾਰ ਨੇ, ਉਹਨਾਂ ਦੇ ਨਾਲ ਚੰਗਾ ਵਤੀਰਾ ਜ਼ਰੂਰ ਬਣਾ ਕੇ ਰੱਖੋ, ਤਾਂ ਕਿ ਉਹ ਰੈਗੂਲਰ ਜਿਹੜਾ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰ ਸਕਣ, ਕਿਉਂਕਿ ਜੇਕਰ ਉਹਨਾਂ ਨੂੰ ਕੋਈ ਘਾਟਾ ਪਏਗਾ ਤਾਂ ਉਹ ਜਲਦੀ ਛੱਡ ਕੇ ਭੱਜ ਜਾਣਗੇ, ਪਰ ਲਗਾਤਾਰ ਜਿਹੜਾ ਆ ਮਿਹਨਤ ਕਰਨ ਦੇ ਨਾਲ ਜਿਹੜਾ ਆ ਉਹ ਇੱਥੇ ਟਿਕੇ ਰਹਿੰਦੇ ਨੇ ਸਿਰਫ ਤੁਹਾਡੇ ਸਿਰ ਤੇ। ਤੇ ਇਹਨਾਂ ਨੇ ਕਿਹਾ ਵੀ ਮਾਲਕ ਬਹੁਤ ਚੰਗੇ ਨੇ, ਦੇਖ ਰੇਖ ਕਰਦੇ ਨੇ ਤੇ ਨਾਲ ਦੀ ਨਾਲ ਜਿਹੜਾ ਆ ਅਸੀਂ ਉਹਨਾਂ ਦੇ ਮੁਤਾਬਕ ਜਿਹੜਾ ਚੱਲ ਕੇ ਤੇ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਮ ਕਰ ਲੈਂਦੇ ਆ। ਇਸ ਟਾਈਮ ਜਿਹੜਾ ਅਸੀਂ ਤੁਹਾਨੂੰ ਫਰੂਟ ਦਿਖਾ ਰਹੇ ਸੀ, ਉਹ ਦਿਖਾ ਰਹੇ ਸੀ ਇੱਥੇ ਕਿ ਜਿਹੜੀ ਲੰਗਾਠ ਆ ਉਹਦਾ, ਤੇ ਬਾਕੀ ਜਿਹੜੀ ਗੱਲਬਾਤ ਹੈ ਉਹ ਤੁਹਾਨੂੰ ਦੱਸ ਦਈਏ ਕਿ ਲੰਗਾਠ ਦੇ ਨਾਲ ਅੱਗੇ ਜਿਹੜੀ ਲੀਚੀ ਤੇੜੀ ਹੈ ਉਹ ਵੀ ਤਿਆਰ ਹੋ ਜਾਣੀ ਹੈ। ਇੱਧਰ ਜੇਕਰ ਮੈਂ ਤੁਹਾਨੂੰ ਥੋੜਾ ਜਿਹਾ ਦਿਖਾ ਦਿਆਂ ਤੇ ਇਸ ਸਾਈਡ ਦੇ ਉੱਤੇ ਜਿਹੜਾ ਆ ਇਹ ਲੀਚੀ ਦੇ ਪੇੜ ਨੇ, ਤੇ ਲੀਚੀ ਨੂੰ ਵੀ ਤੁਸੀਂ ਦੇਖਦੇ ਪਏ ਹੋ, ਜੇਕਰ ਤੁਹਾਨੂੰ ਕੈਮਰੇ 'ਚ ਨਜ਼ਰ ਆ ਰਿਹਾ ਤੇ ਲੀਚੀ ਨੂੰ ਵੀ ਫਲ ਆ ਜਿਹੜਾ ਕਾਫੀ ਜ਼ਿਆਦਾ ਪਿਆ ਹੋਇਆ ਆ। ਤੇ ਅੱਗੇ ਜਿਹੜਾ ਆ ਲੀਚੀ ਆ ਜਾਣੀ ਹੈ, ਤੇ ਲੀਚੀ ਦੇ ਨਾਲ ਨਾਲ ਜਿਹੜਾ ਆ ਅੰਬ ਸ਼ੁਰੂ ਹੋ ਜਾਣੇ ਆ, ਤੇ ਲਗਾਤਾਰ ਜਿਹੜਾ ਆ ਇਸ ਬਾਗ ਤੋਂ ਜਿਹੜੇ ਆ ਫਰੂਟ ਜਿਹੜੇ ਆ ਮਾਰਕੀਟ ਦੇ ਵਿੱਚ ਜਾਂਦੇ ਰਹਿੰਦੇ ਨੇ ਤੇ ਤੁਹਾਡੇ ਤੱਕ ਪਹੁੰਚਦੇ ਰਹਿੰਦੇ ਨੇ। ਅੱਜ ਦੀ ਸਟੋਰੀ, ਅੱਜ ਦੀ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ ਹੈ? ਵਧੀਆ ਲੱਗੀ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹੋਰ ਵੀ ਜਿਹੜੀਆਂ ਗੱਲਾਂ ਬਾਤਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਤੇ ਦੋਸਤੋ, ਇਸ ਟਾਈਮ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਈਆਂ ਨੇ, ਇਹ ਦਿਖਾਈਆਂ ਨੇ ਇੱਕ ਲੰਗਾਠਾਂ ਦੇ ਬਾਗ ਦੇ ਵਿੱਚੋਂ। ਲੰਗਾਠਾਂ ਦਾ ਜਿਹੜਾ ਬਾਗ ਆ, ਲੰਗਾਠਾਂ ਦੀ ਜਿੱਥੇ ਖੇਤੀ ਹੁੰਦੀ ਏ, ਉਸ ਖੇਤਾਂ ਦੇ ਵਿੱਚ ਅਸੀਂ ਖੜੇ ਆ ਤੇ ਲੰਗਾਠਾਂ ਦੇ ਵਿੱਚ ਜਿਹੜੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ। DPC Punjabi ਤੁਸੀਂ ਮੇਰੇ ਨਾਲ ਦੇਖਦੇ ਪਏ ਹੋ। DPC Punjabi ਤੇ ਤੁਹਾਨੂੰ ਦਿੱਤੀ ਗਈ ਇਹ ਲੰਗਾਠਾਂ ਦੀ ਜਾਣਕਾਰੀ ਕਿਵੇਂ ਦੀ ਲੱਗੀ ਹੈ? ਵਧੀਆ ਲੱਗੀ ਹੈ ਤਾਂ ਲਾਈਕ ਕਰਿਓ, ਲਾਈਕ ਕਰਕੇ ਸ਼ੇਅਰ ਕਰਿਓ, ਕਮੈਂਟ ਕਰਿਓ ਤਾਂ ਕਿ ਤੁਹਾਡੇ ਤੱਕ ਹਰ ਜਾਣਕਾਰੀ, ਹਰ ਗੱਲਬਾਤ ਜਿਹੜੀ ਏ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਤੇ।